ਲੱਗੇ ਨੇ ਬਾਹਰ। ਜਿੱਥੋਂ ਤੱਕ ਮੇਰੀ ਆਵਾਜ਼ ਜਾ ਰਹੀ, ਸਾਰੇ ਦੁਕਾਨਦਾਰ ਵੀਰ ਧਿਆਨ ਦਿਓ। ਜਿੰਨਾ ਵੀ ਬਾਹਰ ਸਮਾਨ ਲੱਗਿਆ, ਇਹਨੂੰ ਅੰਦਰ ਕਰ ਲਓ ਪਲੀਜ਼। ਇਹਨੂੰ ਅੰਦਰ ਕਰੋ ਤੇ ਰੋਡ ਨੂੰ ਖਾਲੀ ਕਰੋ ਪਲੀਜ਼। ਆ ਚੁੱਕੋ ਜੀ ਜਿੰਨੇ ਵੀ ਬੋਰਡ ਵਗੈਰਾ ਲਾਏ ਨੇ ਬਾਹਰ।
ਦੇ ਦਿਓ ਕੈਮਰਾ ਮੈਨੂੰ।
ਇਹ ਸਰ ਕਿਹਦਾ ਸਮਾਨ ਹੈ ਜੀ ਬਾਹਰ? ਕਿੰਨੀ ਦੇਰ ਚ ਅੰਦਰ ਕਰ ਰਹੇ ਹੋ? ਮੈਨੂੰ ਕਲੀਅਰ ਦੱਸਿਓ ਪਲੀਜ਼, ਮੈਨੂੰ ਚੂਹੇ ਬਿੱਲੀ ਵਾਲੀ ਖੇਡ ਨਾ ਖੇਡਿਓ। ਕਿੰਨੀ ਦੇਰ ਚ ਅੰਦਰ ਕਰ ਰਹੇ ਹੋ? 5 ਮਿੰਟ ਚ ਅੰਦਰ ਹੋਣਾ ਚਾਹੀਦਾ। ਕਰੋ ਜੀ ਅੰਦਰ। ਆਹ ਟੇਬਲ ਕਿਹਦੇ ਲੱਗੇ ਜੀ ਬਾਹਰ? ਸ਼੍ਰੀਮਾਨ ਜੀ, ਇਹ ਟੇਬਲ ਕਿਹਦੇ ਨੇ ਬਾਹਰ? ਆਹ ਰੇਹੜੀ ਕਿਹਦੀ ਹੈ ਤੁਹਾਡੀ ਭੈਣ ਜੀ? ਚੁੱਕੋ ਇਹਨੂੰ। ਆਹ ਜਿੰਨਾ ਵੀ ਬਾਹਰ ਸਮਾਨ ਲੱਗਿਆ, ਇਹਨੂੰ ਅੰਦਰ ਕਰੋ। ਸਾਨੂੰ ਪੂਰੇ ਬਾਜ਼ਾਰ ਕਲੀਅਰ ਚਾਹੀਦੇ ਨੇ। ਆਹ ਕਿਹਦਾ ਸਮਾਨ ਹੈ ਬਾਈ ਜੀ? ਤੁਹਾਡਾ ਬੇਟਾ? ਤੇ ਤੁਹਾਡੇ ਜੀ ਭਾਈ ਸਾਹਿਬ, ਚੁੱਕੋ ਇਹਨਾਂ ਸਮਾਨ ਨੂੰ, ਅੰਦਰ ਕਰੋ ਜਲਦੀ। ਚੁੱਕੋ ਜੀ, ਚੁੱਕੋ। ਮੈਂ ਬਹੁਤ ਵਾਰ ਕਹਿ ਚੁੱਕਿਆ ਜੀ, ਬਿਨਾਂ ਦੁਕਾਨ ਤੋਂ ਸਮਾਨ ਬਾਹਰ ਲਾਇਆ ਤੁਸੀਂ, ਇਹਨੂੰ ਚੁੱਕ ਰਹੇ ਜਾਂ ਨਹੀਂ ਚੁੱਕ ਰਹੇ? ਮੈਂ ਫੇਰ ਬੇਨਤੀ ਕਰ ਰਿਹਾ, ਇਹ ਸਮਾਨ ਰੋਡ ਤੋਂ ਚੁੱਕ ਰਹੇ ਹੋ ਜਾਂ ਨਹੀਂ ਚੁੱਕ ਰਹੇ? ਭਾਈ ਸਾਹਿਬ, ਇਹ ਜਿਹੜੇ ਰੋਡ ਤੇ ਟੇਬਲ ਲਾਏ ਨੇ, ਇਹਨੂੰ ਚੁੱਕੋ ਪਲੀਜ਼, ਖਾਲੀ ਚਾਹੀਦਾ ਮੈਨੂੰ ਰੋਡ। ਤੇ ਕਿਹਦੇ ਲੱਗੇ ਜੀ ਮੰਜੇ ਬਾਹਰ? ਚੁੱਕੋ, ਅੰਦਰ ਕਰੋ ਪਲੀਜ਼। ਆ ਜਿੰਨੇ ਵੀ ਫੁੱਟਪਾਥ ਤੇ ਬਾਹਰ ਸਮਾਨ ਲੱਗਿਆ, ਇਹਨੂੰ ਪਲੀਜ਼ ਅੰਦਰ ਕਰ ਲਓ, ਜਲਦੀ ਅੰਦਰ ਕਰ ਲਓ ਮੇਰਾ ਵੀਰ, ਸਾਨੂੰ ਬਾਰ-ਬਾਰ ਨਾ ਕਹਿਣਾ ਪਵੇ। ਇਹ ਜਿੰਨਾ ਵੀ ਸਮਾਨ ਬਾਹਰ ਲੱਗਿਆ, ਇਹਨੂੰ ਅੰਦਰ ਕਰੋ ਪਲੀਜ਼। ਜਿੰਨਾ ਵੀ ਫੁੱਟਪਾਥ ਤੇ ਬਾਹਰ ਟੇਬਲ ਲਾ ਕੇ ਸਮਾਨ ਲੱਗਿਆ, ਇਹਨੂੰ ਅੰਦਰ ਕਰੋ ਬਾਈ ਜੀ, ਅੰਦਰ ਕਰੋ ਮੇਰਾ ਵੀਰ, ਜਿੰਨਾ ਵੀ ਸਮਾਨ ਹੈ ਇਹਨੂੰ ਅੰਦਰ ਕਰੋ। ਕਿਹਨੇ ਬਾਹਰ? ਜਿੱਥੋਂ ਤੱਕ ਮੇਰੀ ਆਵਾਜ਼ ਜਾ ਰਹੀ, ਸਾਰੇ ਦੁਕਾਨਦਾਰ ਵੀਰ ਧਿਆਨ ਦਿਓ। ਜਿੰਨਾ ਵੀ ਬਾਹਰ ਸਮਾਨ ਲੱਗਿਆ, ਇਹਨੂੰ ਅੰਦਰ ਕਰ ਲਓ ਪਲੀਜ਼। ਇਹਨੂੰ ਅੰਦਰ ਕਰੋ ਤੇ ਰੋਡ ਨੂੰ ਖਾਲੀ ਕਰੋ ਪਲੀਜ਼। ਆ ਚੁੱਕੋ ਜੀ ਜਿੰਨੇ ਵੀ ਬੋਰਡ ਵਗੈਰਾ ਲਾਏ ਨੇ ਬਾਹਰ।
ਦੇ ਦਿਓ ਕੈਮਰਾ ਮੈਨੂੰ।
ਇਹ ਸਰ ਕਿਹਦਾ ਸਮਾਨ ਹੈ ਜੀ ਬਾਹਰ? ਕਿੰਨੀ ਦੇਰ ਚ ਅੰਦਰ ਕਰ ਰਹੇ ਹੋ? ਮੈਨੂੰ ਕਲੀਅਰ ਦੱਸਿਓ ਪਲੀਜ਼, ਮੈਨੂੰ ਚੂਹੇ ਬਿੱਲੀ ਵਾਲੀ ਖੇਡ ਨਾ ਖੇਡਿਓ। ਕਿੰਨੀ ਦੇਰ ਚ ਅੰਦਰ ਕਰ ਰਹੇ ਹੋ? 5 ਮਿੰਟ ਚ ਅੰਦਰ ਹੋਣਾ ਚਾਹੀਦਾ। ਕਰੋ ਜੀ ਅੰਦਰ। ਆਹ ਟੇਬਲ ਕਿਹਦੇ ਲੱਗੇ ਜੀ ਬਾਹਰ? ਸ਼੍ਰੀਮਾਨ ਜੀ, ਇਹ ਟੇਬਲ ਕਿਹਦੇ ਨੇ ਬਾਹਰ? ਆਹ ਰੇਹੜੀ ਕਿਹਦੀ ਹੈ ਤੁਹਾਡੀ ਭੈਣ ਜੀ? ਚੁੱਕੋ ਇਹਨੂੰ। ਆਹ ਜਿੰਨਾ ਵੀ ਬਾਹਰ ਸਮਾਨ ਲੱਗਿਆ, ਇਹਨੂੰ ਅੰਦਰ ਕਰੋ। ਸਾਨੂੰ ਪੂਰੇ ਬਾਜ਼ਾਰ ਕਲੀਅਰ ਚਾਹੀਦੇ ਨੇ। ਆਹ ਕਿਹਦਾ ਸਮਾਨ ਹੈ ਬਾਈ ਜੀ? ਤੁਹਾਡਾ ਬੇਟਾ? ਤੇ ਤੁਹਾਡੇ ਜੀ ਭਾਈ ਸਾਹਿਬ, ਚੁੱਕੋ ਇਹਨਾਂ ਸਮਾਨ ਨੂੰ, ਅੰਦਰ ਕਰੋ ਜਲਦੀ। ਚੁੱਕੋ ਜੀ, ਚੁੱਕੋ। ਮੈਂ ਬਹੁਤ ਵਾਰ ਕਹਿ ਚੁੱਕਿਆ ਜੀ, ਬਿਨਾਂ ਦੁਕਾਨ ਤੋਂ ਸਮਾਨ ਬਾਹਰ ਲਾਇਆ ਤੁਸੀਂ, ਇਹਨੂੰ ਚੁੱਕ ਰਹੇ ਜਾਂ ਨਹੀਂ ਚੁੱਕ ਰਹੇ? ਮੈਂ ਫੇਰ ਬੇਨਤੀ ਕਰ ਰਿਹਾ, ਇਹ ਸਮਾਨ ਰੋਡ ਤੋਂ ਚੁੱਕ ਰਹੇ ਹੋ ਜਾਂ ਨਹੀਂ ਚੁੱਕ ਰਹੇ? ਭਾਈ ਸਾਹਿਬ, ਇਹ ਜਿਹੜੇ ਰੋਡ ਤੇ ਟੇਬਲ ਲਾਏ ਨੇ, ਇਹਨੂੰ ਚੁੱਕੋ ਪਲੀਜ਼, ਖਾਲੀ ਚਾਹੀਦਾ ਮੈਨੂੰ ਰੋਡ। ਤੇ ਕਿਹਦੇ ਲੱਗੇ ਜੀ ਮੰਜੇ ਬਾਹਰ? ਚੁੱਕੋ, ਅੰਦਰ ਕਰੋ ਪਲੀਜ਼। ਆ ਜਿੰਨੇ ਵੀ ਫੁੱਟਪਾਥ ਤੇ ਬਾਹਰ ਸਮਾਨ ਲੱਗਿਆ, ਇਹਨੂੰ ਪਲੀਜ਼ ਅੰਦਰ ਕਰ ਲਓ, ਜਲਦੀ ਅੰਦਰ ਕਰ ਲਓ ਮੇਰਾ ਵੀਰ, ਸਾਨੂੰ ਬਾਰ-ਬਾਰ ਨਾ ਕਹਿਣਾ ਪਵੇ। ਇਹ ਜਿੰਨਾ ਵੀ ਸਮਾਨ ਬਾਹਰ ਲੱਗਿਆ, ਇਹਨੂੰ ਅੰਦਰ ਕਰੋ ਪਲੀਜ਼। ਜਿੰਨਾ ਵੀ ਫੁੱਟਪਾਥ ਤੇ ਬਾਹਰ ਟੇਬਲ ਲਾ ਕੇ ਸਮਾਨ ਲੱਗਿਆ, ਇਹਨੂੰ ਅੰਦਰ ਕਰੋ ਬਾਈ ਜੀ, ਅੰਦਰ ਕਰੋ ਮੇਰਾ ਵੀਰ, ਜਿੰਨਾ ਵੀ ਸਮਾਨ ਹੈ ਇਹਨੂੰ ਅੰਦਰ ਕਰੋ।